ਜਿਹਦੇ ਫੌਜ ਦੇ ਸਹਾਰੇ ਅਸੀਂ ਆਪਾਂ ਇਹ ਕਹਿ ਲਈਏ ਕਿ ਇੱਕ ਸਾਹ ਲੈਂਦੇ ਆ, ਤੇ ਉਸ ਫੌਜ ਦਾ ਇੱਕ ਐਡਾ ਵੱਡੇ ਰੈਂਕ ਦਾ ਕਰਨਲ ਹੋਵੇ ਤੇ ਉਸ ਨੂੰ ਜਿਹੜਾ ਬਖਸ਼ਿਆ ਨਾ ਗਿਆ ਹੋਵੇ, ਜਿਹੜਾ ਉਹਨੇ I card. ਖਬਰ ਜੁੜੀ ਆ ਕਰਨਲ ਪਰਿਵਾਰ ਦੇ ਨਾਲ, ਤੁਹਾਨੂੰ ਸੁਣਾਉਂਦੇ ਆ ਕੱਲੀ ਕੱਲੀ ਗੱਲ ਕਿ ਕਿਹੜੇ ਕਿਹੜੇ ਪੁਲਿਸ ਅਫਸਰ ਆ ਜਿਹੜਾ ਸੀਬੀਆਈ ਵੱਲੋਂ ਜਿਹੜਾ ਟੰਗ ਦਿੱਤੇ ਗਏ ਆ। ਤੁਹਾਨੂੰ ਵੱਡੀ ਜਾਣਕਾਰੀ ਦਿੰਦੇ ਆ ਕਿ ਸੀਬੀਆਈ ਕੋਰਟ ਵੱਲੋਂ ਜਿਹੜਾ ਵੱਡੀ ਕਾਰਵਾਈ ਕਰ ਦਿੱਤੀ ਆ। ਉਹਨਾਂ ਸੀਬੀਆਈ ਵੱਲੋਂ ਚਾਰ ਇੰਸਪੈਕਟਰਾਂ ਸਮੇਤ ਜਿਹੜਾ ਵੱਡੀ ਕਾਰਵਾਈ ਕਰ ਦਿੱਤੀ ਆ। ਤੁਹਾਨੂੰ ਸੁਣਾਉਣੇ ਆ ਕਿ ਇਹਨਾਂ ਚਾਰ ਇੰਸਪੈਕਟਰਾਂ ਵਿੱਚ ਰੌਣੀ ਸਿੰਘ ਆ, ਹਰੀ ਬੋਪਾ ਰਾਏ ਆ, ਸਰਜੀਤ ਸਿੰਘ ਆ, ਹਰਜਿੰਦਰ ਸਿੰਘ ਢਿੱਲੋਂ ਆ, ਰਾਜਵੀਰ ਸਿੰਘ ਆ। ਇਹਨਾਂ ਦੇ ਉੱਪਰ ਜਿਹੜਾ ਵੱਖ-ਵੱਖ ਧਾਰਾਵਾਂ ਤਹਿਤ ਜਿਹੜਾ ਪਰਚਾ ਗਾ ਉਹ ਦਰਜ ਕਰ ਦਿੱਤਾ ਗਾ। ਜਿਹੜਾ ਦੋਸ਼ ਆ ਜਿਹੜੇ ਉਹ ਤੈਅ ਹੋ ਚੁੱਕੇ ਆ। ਇਹ ਕਿਹੜੀਆਂ ਕਿਹੜੀਆਂ ਧਾਰਾਵਾਂ ਨੇ? ਬੀਐਨਐਸ ਦੀਆਂ ਜਿਹੜੀਆਂ ਨਵੀਆਂ ਧਾਰਾਵਾਂ ਨੇ, ਬੀਐਨਐਸ ਤਹਿਤ ਜਿਹੜਾ ਇੱਕ ਸੌ ਨੌ, ਇੱਕ ਸੌ ਜਿਹੜਾ ਪੰਦਰਾਂ ਦੇ ਜਿਹੜੀ ਦੋ ਹੈ, ਇੱਕ ਸੌ ਸਤਾਰਾਂ ਦੋ, ਇੱਕ ਸੌ ਸਤਾਰਾਂ ਇੱਕ, ਇੱਕ ਸੌ ਛੱਬੀ ਦੋ, ਇੱਕ ਸੌ ਨੱਬੇ, ਤਿੰਨ ਸੌ ਦਸ ਤੇ ਤਿੰਨ ਸੌ ਇਕਵੰਜਾ ਦੋ ਦੇ ਤਹਿਤ ਜਿਹੜਾ ਦੋਸ਼ ਆ ਜਿਹੜਾ ਉਹ ਤੈਅ ਕਰ ਦਿੱਤੇ ਆ। ਇਹਨਾਂ ਥਾਣੇਦਾਰਾਂ ਦਾ ਜਿਹੜਾ ਨਿਕਲਣਾ ਹੁਣ ਮੁਸ਼ਕਲ ਹੋ ਗਿਆ, ਲੱਗਦਾ ਇਹਨਾਂ ਨੂੰ ਜੇਲ੍ਹ ਦੀਆਂ ਰੋਟੀਆਂ ਖਾਣੀਆਂ ਪੈਣਗੀਆਂ। ਕਹਿੰਦੇ ਹੁੰਦੇ ਆ ਕਿ ਬੱਕਰੇ ਦੀ ਮਾਂ ਕਦ ਤੱਕ ਖੈਰ ਮਨਾਵੇਗੀ। ਬੜਾ ਇਹਨਾਂ ਨੇ ਝਮੇਲੇ ਦੇ ਵਿੱਚ ਇਸ ਜਿਹੜਾ ਰੌਲੇ ਨੂੰ ਪਾ ਕੇ ਰੱਖੇ ਰੱਖਿਆ। ਬੜਾ ਜਿਹੜਾ ਕੁੱਟਮਾਰ ਕਰਨ ਤੋਂ ਬਾਅਦ ਆ ਬਾਅਦ ਜਿਹੜਾ ਕਿ ਉਸ ਜਸਵਿੰਦਰ ਕੌਰ ਬਾਠ ਨੇ ਜਿਹੜੀਆਂ ਮਿੰਨਤਾਂ ਵੀ ਕੀਤੀਆਂ ਕਿ ਸਾਡੇ ਤੋਂ ਭੈਣ ਜੀ ਗਲਤੀ ਹੋ ਗਈ, ਸਾਨੂੰ ਮਾਫ ਕਰ ਦਿਓ, ਕਿ ਅਸੀਂ ਤਾਂ ਤੁਹਾਡੀ ਕਾਲੀ ਗਊ ਆ, ਜਾਣੀ ਕਿ ਕੁੱਟ-ਕੁੱਟ ਕੇ ਪਸਲੀਆਂ ਤੋੜ ਦੇਵਾਂ, ਤੇ ਬਾਅਦ ਵਿੱਚ ਕਹਿੰਦੇ ਸਾਨੂੰ ਮਾਫ ਕਰ ਦਿਓ। ਕਹਿਣ ਦਾ ਭਾਵ ਕਿ ਇਹਨਾਂ ਨੂੰ ਫੀਤੀਆਂ ਦਾ ਚਾਅ ਸੀ, ਹੰਕਾਰ ਸੀ ਇਹਨੂੰ ਨਸ਼ੇ ਦਾ, ਹੰਕਾਰ ਸੀ ਇਹਨੂੰ ਸ਼ਰਾਬਾਂ ਪੀਤੀਆਂ ਦਾ, ਹੰਕਾਰ ਸੀ ਇਹਨਾਂ ਨੂੰ ਦਸ ਦਸ ਲੱਖ ਰੁਪਇਆ ਆਉਣਾ ਸੀ, ਉਹ ਕਾਹਦਾ ਆਉਣਾ ਸੀ? ਇਹ ਵੀ ਤੁਹਾਡੇ ਯਾਦ ਹੋਊਗਾ ਕਿ ਉਸ ਰਾਤ ਨੂੰ ਪਹਿਲਾਂ ਹੀ ਸੁਬਾਹ ਜਿਹੜਾ ਕਿ ਇੱਕ ਕੈਨੇਡਾ ਤੋਂ ਆਇਆ ਜਸਪ੍ਰੀਤ ਸਿੰਘ ਸੀਆਂ ਦੌਦ ਦਾ ਜਿਹੜਾ ਇਹਨਾਂ ਨੇ ਫੇਕ ਐਨਕਾਊਂਟਰ, ਝੂਠਾ ਐਨਕਾਊਂਟਰ ਕੀਤਾ ਸੀ, ਜਿਹੜਾ ਕਰੀਬ ਸੱਤ ਗੋਲੀਆਂ ਮਾਰ ਕੇ ਜਿਹੜਾ ਉਹਨੂੰ ਮਾਰ ਮੁਕਾਇਆ ਸੀ, ਤੇ ਕਹਿੰਦੇ ਕਿ ਅਸੀਂ ਬਾਹਲਾ ਵੱਡਾ ਮਾਰਕਾ ਮਾਰ ਦਿੱਤਾ। ਤੇ ਜਦੋਂ ਕਰਨਲ ਪਰਿਵਾਰ ਤੇ ਉਹਦਾ ਬੇਟਾ ਅੰਗਦ ਸਿੰਘ ਬਾਠ ਜਿਹੜਾ ਇੱਕ ਢਾਬੇ ਤੇ ਰੁਕਦੇ ਆ, ਫਿਰ ਇਹਨਾਂ ਵੱਲੋਂ ਜਿਹੜਾ ਗੁੰਡਾਗਰਦੀ ਕੀਤੀ ਜਾਂਦੀ ਆ। ਮਾੜਾ ਮੋਟਾ ਪਾਰਕ ਨੂੰ ਲੈ ਕੇ ਜਿਹੜਾ ਉੱਥੇ ਰੌਲਾ ਹੁੰਦਾਗਾ, ਉੱਥੇ ਜਿਹੜਾ ਕਿ ਇਹਨਾਂ ਦਰਿੰਦਿਆਂ ਵੱਲੋਂ, ਇਹਨਾਂ ਬੁੱਚੜਾ ਅਫਸਰਾਂ ਵੱਲੋਂ ਉਹਨਾਂ ਨੂੰ ਕੁੱਟ-ਕੁੱਟ ਕੇ ਜਿਹੜਾ ਉਹਨਾਂ ਦਾ ਗਾਹ ਪਾਇਆ ਜਾਂਦਾ ਹੈਗਾ। ਉਸ ਤੋਂ ਬਾਅਦ ਉਹਨਾਂ ਦੀ ਪਤਨੀ ਵੱਲੋਂ ਜਿਹੜਾ ਇੱਕ ਸੰਘਰਸ਼ ਵਿੱਢਿਆ ਜਾਂਦਾ, ਧਰਨੇ ਮੁਜ਼ਾਹਰੇ ਹੁੰਦੇ ਆ, ਹਾਈ ਕੋਰਟ ਦੇ ਵਿੱਚ ਇੱਕ ਕੇਸ ਜਾਂਦਾ, ਹਾਈ ਕੋਰਟ ਵੱਲੋਂ ਇੱਕ ਸਿੱਟ ਬਣਾਈ ਜਾਂਦੀ ਆ। ਉਹ ਸਿੱਟ ਆ ਜਿਹੜੀ ਚੰਡੀਗੜ੍ਹ ਪੁਲਿਸ ਦੀ ਬਣਾਈ ਜਾਂਦੀ ਆ। ਐਡੇ ਹੰਕਾਰੇ ਇੰਨੇ ਭੂਤਰੇ ਅਫਸਰ ਉਸ ਸਿੱਟ ਦੇ ਅੱਗੇ ਪੇਸ਼ ਨਹੀਂ ਹੋਏ, ਤੇ ਉਸ ਤੋਂ ਬਾਅਦ ਜਿਹੜਾ ਫਿਰ ਹਾਈ ਕੋਰਟ ਦਾ ਰੁਖ ਅਖਤਿਆਰ ਕੀਤਾ ਗਿਆ। ਉਸ ਤੋਂ ਬਾਅਦ ਹਾਈ ਕੋਰਟ ਵੱਲੋਂ ਜਿਹੜਾ ਸੀਬੀਆਈ ਨੂੰ ਜਿਹੜਾ ਇਹ ਕੇਸ ਆ ਜਿਹੜਾ ਮਾਰਕ ਕਰ ਦਿੱਤਾ ਗਿਆ। ਕਰੀਬ ਹੁਣ ਤਿੰਨ ਚਾਰ ਮਹੀਨਿਆਂ ਪੰਜ ਮਹੀਨਿਆਂ ਬਾਅਦ ਜਿਹੜਾ ਇਹ ਕੇਸ ਦੀ ਇੱਕ ਹੁਣ ਵੱਡੀ ਕਾਰਵਾਈ ਵੇਖਣ ਨੂੰ ਮਿਲੀ ਆ ਸੀਬੀਆਈ ਵੱਲੋਂ, ਜਿਹੜਾ ਇਹਨਾਂ ਦੇ ਤਹਿਤ ਵੱਖ-ਵੱਖ ਧਾਰਾਵਾਂ ਨੇ ਜਿਹੜੀਆਂ ਤੁਹਾਨੂੰ ਦੱਸ ਕੇ ਹਟਿਆ, ਉਹਨਾਂ ਦੇ ਤਹਿਤ ਜਿਹੜਾ ਦੋਸ਼ ਆ ਜਿਹੜੇ ਤੈਅ ਹੋ ਚੁੱਕੇ ਆ।
ਹੁਣ ਇਹ ਵੀ ਦੱਸਿਆ ਜਾ ਰਿਹਾ ਕਿ ਜਿਹੜਾ ਮੋਹਾਲੀ ਕੋਰਟ ਦੇ ਵਿੱਚ ਇਹ ਦੋਸ਼ ਤੈਅ ਹੋਏ ਆ, ਸੀਬੀਆਈ ਕੋਰਟ ਵੱਲੋਂ ਜਿਹੜਾ ਇਹਨਾਂ ਨੂੰ ਸਜ਼ਾ ਸੁਣਾਈ ਜਾਵੇਗੀ। ਇਹ ਦੱਸਿਆ ਜਾ ਰਿਹਾ ਕਿ ਛੁੱਟੀਆਂ ਦਾ ਜਿਹੜਾ ਚੱਲਦੇ ਹੋਏ ਥੋੜਾ ਜਿਹਾ ਡਿਲੇ ਹੋ ਸਕਦਾ ਹੈਗਾ ਦਸ ਬਾਰਾਂ ਦਿਨਾਂ, ਤੇ ਅਗਲੀ ਤੇਰਾਂ ਤਰੀਕ ਤੇ ਜਿਹੜਾ ਇਹਨਾਂ ਨੂੰ ਸਜ਼ਾ ਸੁਣਾਈ ਜਾਊਗੀ। ਇਹ ਵੀ ਦੱਸਿਆ ਜਾ ਰਿਹਾ ਇਹਨਾਂ ਦੇ ਵਿੱਚ ਹੋਰ ਕਿਹੜੇ ਕਿਹੜੇ ਅਫਸਰ ਇਨਵੋਲਵ ਨੇ, ਉਹਨਾਂ ਨੂੰ ਵੀ ਜਿਹੜਾ ਲੱਗਦਾ ਜਲਦੀ ਜਿਹੜਾ ਗ੍ਰਿਫਤਾਰ ਕੀਤਾ ਜਾਊਗਾ। ਇਹਨਾਂ ਪੰਜੇ ਅਫਸਰਾਂ ਦਾ ਜਿਹੜਾ ਹੁਣ ਬਚਣਾ ਮੁਸ਼ਕਲ ਹੋ ਗਿਆ। ਇਹਨਾਂ ਨੇ ਬੜੇ ਹੱਥ ਪੈਰ ਮਾਰੇ, ਬਾਹਰ ਭੱਜਣ ਨੂੰ ਵੀ ਇਹਨਾਂ ਨੇ ਚਾਹਿਆ ਪਰ ਭੱਜ ਨਹੀਂ ਹੋਇਆ, ਤੇ ਹੁਣ ਇਹਨਾਂ ਦੇ ਉੱਪਰ ਜਿਹੜਾ ਇੱਕ ਵੱਡੀ ਆ ਜਿਹੜੀ ਸੀਬੀਆਈ ਵੱਲੋਂ ਕਾਰਵਾਈ ਕਰ ਦਿੱਤੀ ਆ, ਕਿਉਂਕਿ ਮੈਂ ਪਹਿਲਾਂ ਵੀ ਦੱਸ ਕੇ ਹਟਿਆ ਕਿ ਜਿਹੜਾ ਫੀਤਿਆਂ ਦੇ ਗਰੂਰ ਦੇ ਵਿੱਚ ਆ, ਦਸ ਦਸ ਲੱਖ ਰੁਪਏ ਦੇ ਗਰੂਰ ਦੇ ਵਿੱਚ ਆ ਕਿ ਸਾਨੂੰ ਕੌਣ ਹੱਥ ਪਾਉਣ ਵਾਲਾ ਹੈਗਾ ਭਾਈ, ਅਸੀਂ ਤਾਂ ਪੁਲਿਸ ਵਾਲੇ ਹੁੰਨੇ ਆ, ਸਾਡੇ ਫੀਤੀਆਂ ਲੱਗੀਆਂ ਨੇ, ਸਾਡੀ ਖਾਕੀ ਵਰਦੀ ਪਾਈ ਆ, ਅਸੀਂ ਤਾਂ ਖਾਕੀ ਗੁੰਡੇ ਹੁੰਨੇ ਆ। ਇਹਨਾਂ ਗੁੰਡਿਆਂ ਅਫਸਰਾਂ ਨੇ ਪਹਿਲਾਂ ਵੀ ਬੜਾ ਮੈਂ ਤੁਹਾਨੂੰ ਦੱਸਿਆ ਕਿ ਜ਼ੁਲਮ ਕਮਾਇਆਗਾ। ਨੱਬੇ ਬਾਨਵੇਂ ਦਹਾਕੇ ਦਾ ਜੇਕਰ ਆਪਾਂ ਗੱਲ ਕਰ ਲਈਏ ਤੇ ਨਿਗਾਹ ਮਾਰ ਲਈਏ, ਤੁਹਾਨੂੰ ਕੋਹ ਕੋਹ ਕੇ ਇਹਨਾਂ ਨੇ ਪੁੱਤ ਨੌਜਵਾਨ ਭੈਣਾਂ ਦੇ ਮਾਰਿਆ, ਵੀਰਾ ਸੁਹਾਗਣਾਂ ਦੇ ਉਜਾੜਿਆ ਸੁਹਾਗ, ਮਾਵਾਂ ਦੇ ਪੁੱਤ ਮਾਰਿਆ, ਤੇ ਉਹ ਮਾਵਾਂ ਬਿਲਕਦੀਆਂ ਅੱਜ ਇਸ ਜਹਾਨ ਤੋਂ ਤੁਰ ਗਈਆਂ। ਤੇ ਬੁੱਚੜ ਅਫਸਰਾਂ ਨੂੰ ਬੇਸ਼ੱਕ ਸੀਬੀਆਈ ਵੱਲੋਂ ਜਿਹੜਾ ਲਗਾਤਾਰ ਸਜ਼ਾਵਾਂ ਦਿੱਤੀਆਂ ਜਾ ਰਹੀਆਂ ਨੇ, ਪਰ ਜਿਹੜਾ ਹੁਣ ਇਸ ਮਾਮਲੇ ਦੇ ਵਿੱਚ ਆ ਕਰਨਲ ਫੌਜ ਦਾ, ਉਹ ਜਿਹਦੇ ਫੌਜ ਦੇ ਸਹਾਰੇ ਅਸੀਂ ਸੌਂਦੇ ਆ, ਜਿਹਦੇ ਫੌਜ ਦੇ ਸਹਾਰੇ ਅਸੀਂ ਆਪਾਂ ਇਹ ਕਹਿ ਲਈਏ ਕਿ ਇੱਕ ਸਾਹ ਲੈਂਦੇ ਆ, ਤੇ ਉਸ ਫੌਜ ਦਾ ਇੱਕ ਐਡਾ ਵੱਡੇ ਰੈਂਕ ਦਾ ਕਰਨਲ ਹੋਵੇ ਤੇ ਉਸ ਨੂੰ ਜਿਹੜਾ ਬਖਸ਼ਿਆ ਨਾ ਗਿਆ ਹੋਵੇ। ਜਿਹੜਾ ਉਹਨੇ I card ਦਿਖਾਤਾ ਕਿ ਭਾਈ ਮੈਂ ਫੌਜ ਦਾ ਕਰਨਲ ਆ, ਤੇ ਕਹਿੰਦੇ ਤੂੰ ਕਰਨਲ ਹੋਏਗਾ ਆਪਦੇ ਘਰੇ ਹੋਏਗਾ, ਫੌਜ ਦੇ ਵਿੱਚ ਹੋਏਗਾ, ਕਹਿੰਦੇ ਅਸੀਂ ਪੁਲਿਸ ਵਾਲੇ ਆ, ਤੇ ਕਹਿੰਦੇ ਕਿ ਤਾਂ ਤੁਹਾਡੇ ਜਿਹੜਾ I card ਮਿਲੂਗਾ ਜੇ ਤੂੰ ਜਿਉਂਦਾ ਰਹਿ ਗਿਆ। ਇੱਥੋਂ ਤੱਕ ਗੱਲ ਕਹੀ ਗਈ ਆ। ਫਿਰ ਇਹਨਾਂ ਨੂੰ ਐਸਐਸਪੀ ਬਚਾਉਂਦਾ ਰਿਹਾ, ਡੀਐਸਪੀ ਬਚਾਉਂਦੇ ਰਹੇ, ਹੋਰ ਅਧਿਕਾਰੀ ਆ ਜਿਹੜੇ ਬਚਾਉਂਦੇ ਰਹੇ ਆ, ਤੇ ਅੱਜ ਭਾਈ ਭੁਗਤਣਾ ਇਹਨਾਂ ਨੂੰ ਪੈ ਰਿਹਾ ਹੈਗਾ ਇਕੱਲਿਆਂ ਨੂੰ। ਇਸ ਕਰਕੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ ਕਿ ਇਹਨਾਂ ਨੂੰ ਕਿਹੜੀਆਂ-ਕਿਹੜੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ। ਇਹਨਾਂ ਨੂੰ ਲੰਬੀਆਂ ਸਜ਼ਾਵਾਂ ਹੋਣੀਆਂ ਚਾਹੀਦੀਆਂ ਤਾਂ ਕਿ ਜੋ ਫੌਜ ਦਾ ਅਕਸ ਆ ਜਿਹੜਾ ਉਹ ਨਾ ਵਿਗਾੜਿਆ ਜਾਵੇ, ਫੌਜ ਦੀ ਜਿਹੜਾ ਮਨੋਬਲ ਆ ਜਿਹੜਾ ਉਹ ਨਾ ਡਿੱਗੇ। ਫੌਜ ਦਾ ਜਿਹੜਾ ਇੱਕ ਕਰਨਲ ਆ, ਫੌਜ ਰੈਂਕ ਦਾ ਅਧਿਕਾਰੀ ਚਾਹੇ ਕੋਈ ਵੀ ਹੋਵੇ, ਪਰ ਜਿਹੜਾ ਕਿ ਇਸ ਤਰ੍ਹਾਂ ਕੁੱਟਣਾ ਬਹੁਤ ਹੀ ਮੰਦਭਾਗਾ। ਇਹਨਾਂ ਦਾ ਜਿਹੜਾ ਮੂੰਹ ਖੁੱਲਿਆ ਹੋਇਆ, ਲਹੂ ਇਹਨਾਂ ਦੇ ਮੂੰਹ ਲੱਗਿਆ ਹੋਇਆ, ਤੇ ਜਿਹਦਾ ਜੀ ਕਰਦਾ ਉਹਨੂੰ ਢਾਹ ਲੈਂਦੇ, ਜਿਹਦਾ ਜੀ ਕਰਦਾ ਫੇਕ ਐਨਕਾਊਂਟਰ ਕਰ ਦਿੰਦੇ ਆ। ਤੇ ਕਿੰਨੇ ਪੰਜਾਬ ਦੇ ਵਿੱਚ ਫੇਕ ਐਨਕਾਊਂਟਰ ਹੋਏ ਆ, ਤੇ ਅਜੇ ਤਾਂ ਜੇਕਰ ਸਾਰੇ ਸੀਬੀਆਈ ਕੋਲ ਵਗ ਜਾਣ ਇਹ ਚੀਜ਼ਾਂ ਤੇ ਸੀਬੀਆਈ ਅਦਾਲਤ ਜਿਹੜੀ ਪੰਜਾਬ ਦੀ ਅੱਧੀ ਪੁਲਿਸ ਫਸ ਜਾਊਗੀ। ਤੇ ਹੁਣ ਇਹਦੇ ਕਰਨਲ ਪੁਸ਼ਪਿੰਦਰ ਸਿੰਘ ਮਾਮਲੇ ਦੇ ਵਿੱਚ ਜਿਹੜਾ ਇੱਕ ਵੱਡੀ ਅਪ ਜਿਹੜਾ ਅਪਡੇਟ ਆਈ ਆ, ਉਹ ਤੁਹਾਨੂੰ ਦੱਸ ਦਿੱਤੀ ਆ ਕਿ ਇਹਨਾਂ ਅਫਸਰਾਂ ਦਾ ਬਚਣਾ ਜਿਹੜਾ ਹੁਣ ਮੁਸ਼ਕਲ ਹੋ ਗਿਆ। ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ, ਆਪਣੇ ਕਮੈਂਟ ਜ਼ਰੂਰ ਲਿਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।